ਸਾਡਾ ਲੱਡੂ, ਸਾਡਾ ਲੱਡੂ। ਮੂੰਹ ਨੰਗਾ ਕਰਦਾ ਹੀ ਨਹੀਂ, ਇਹਨੂੰ ਸ਼ਰਮ ਆਉਂਦੀ ਆ। ਉਹ ਕੁੜੀ ਆ, ਇਹ ਕੁੜੀ ਆਹ ਸਾਡੀ ਆਂਟੀ ਆ।
ਨਾ ਕਰੋ।
ਉਹ ਆਏ ਆ ਤਵੀਆਂ ਲੈਣ ਤੇ ਅਸੀਂ ਕਿਹਾ ਚਲੋ ਛੋਟਾ ਜਿਹਾ ਵਲੌਗ ਹੀ ਬਣਾ ਲਈਏ ਤਵੀਆਂ ਦਾ ਗਾਬਾ ਲੱਗਾ ਹੋਇਆ। ਉਹ ਤੈਨੂੰ ਗਰਮੀ ਲੱਗਦੀ ਹੈ ਤੈਨੂੰ ਗਾਬੇ। ਮੈਂ ਕਿਹਾ ਚੱਲ ਵਲੌਗ ਬਣਾਉਂਦੇ ਆ ਛੋਟਾ ਜਿਹਾ।
ਯਾਰ ਮੰਮੀ, ਰੋਟੀ ਗਰਮ ਕੀਤੀ ਰਹਿ ਗਈ।
ਤੂੰ ਉਹਨੂੰ ਖਾਣ ਤੇ ਜਦੋਂ ਤੈਨੂੰ ਕੰਮ ਕਰੇ ਤੈਨੂੰ ਖਾਣ ਦੇ ਸੁਪਨੇ ਆਉਂਦੇ।
ਆਨਾ ਹੀ ਆ। ਇੱਕ ਟਰੈਕਟਰ ਇਹ ਵਾਲਾ, ਇੱਕ ਟਰੈਕਟਰ ਇਹ ਵਾਲਾ, ਖਤਰਨਾਕ ਟਰੈਕਟਰ ਹੈ। ਔਰ ਹਲ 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 ਆਇਆ ਹਲ। ਗਰਮੀ ਆ ਓਏ।
ਇਹਦੀ ਆ ਉਹ ਲੱਠ ਨੂੰ ਕੱਸਣੀ ਆ।
ਕਿਹੜੀ ਆਹ ਵਾਲੀ?
ਹਾਂਜੀ।
ਪਾਸੇ ਉਹ ਵਿੱਚ, ਉਹ ਤਾਂ ਵਿੱਚ ਪਾ ਕੇ ਲੈ ਕੇ ਜਾਓ। ਆ ਸੂਆ ਇਹ ਤਾਂ ਉਦਾਂ ਕੱਢਿਆ ਵੀ ਜਿੱਦਾਂ ਉਹਦੇ ਕੋਲ ਸਮਾਨ ਜ਼ਿਆਦਾ ਸੀਗਾ ਫਿਰ ਉਹ ਤਾਂ
ਹਾਂਜੀ ਹਾਂਜੀ। ਆ ਸਾਡੇ ਜਿਹੜੇ ਦਾ ਵਧੀਆ ਬਣਾ ਲਿਆ।
ਥੋੜਾ ਗੋਲ ਜਿਹਾ ਲੱਗਣਾ ਨਾ। ਇਹ ਪਾਸ ਜਾਂਦਾ ਇੱਧਰ ਥੋੜਾ।
ਔਰ ਟਰਾਲੀ ਆ ਵੀਡੀਓ, ਇਹ ਵੀ ਟਰਾਲੀ ਆ ਵੀਡੀਓ, ਉਹ ਵੀ ਪਿੱਛੇ ਵੀ ਜਿਹੜੀ ਉਹ ਵੀ ਟਰਾਲੀ ਆ ਵੀਡੀਓ।
ਐਂ ਲੈਸ ਕਰ ਗਏ।
ਹਾਂ, ਇੰਨੇ ਦੀ ਮੈਂ ਦਿੱਤੀ, ਮੇਰੇ ਕੋਲ ਬਿੱਲ ਕੱਟੇ ਪਏ ਆ। 16 ਫੁੱਟ ਹੀ ਆ ਨਾ ਇਹ? 16 ਫੁੱਟ ਆ। ਮੈਂ
ਅਗਲਾ ਟਾਇਰ ਚਾਰ ਆ, ਫੁੱਟੇ ਵੀ ਚੱਕ ਹੋਣੇ ਆ। ਟਾਇਰ ਚਾਰ ਉਹਦੇ ਕਰਕੇ
ਹਾਂਜੀ,
ਡਬਲ ਹਿੱਸੇ ਕਰਕੇ ਨਹੀਂ ਹੁੰਦੀ, ਜੇ ਸਿੰਗਲ ਹਿੱਸਾ ਨਹੀਂ ਫਿਰ ਤਾਂ ਹੱਲ ਜਾਂਦੀ।
ਆਹ ਸਿੰਗਲ ਹੀ ਆ, ਆਹ ਤਾਂ ਇਹ ਤਾਂ 5 ਕੁਇੰਟਲ ਦੀ ਆ ਵਾਲੀ ਤਾਂ, ਆਹ ਛੋਟੀ ਵਾਲੀ।
ਮੈਂ ਕੱਟੀ ਜਾਣੀ ਆ।
ਕੰਮ ਕਹਿੰਦਾ ਤੇਰਾ ਹੱਥ ਵਾਲਾ ਉਹਨੇ ਤੇਰਾ ਪੈਰ ਥੱਪੜ ਖਾਣਾ ਹੁੰਦਾ ਤੇਰਾ।
ਹੂੰ ਦੇ।
ਆਹ ਲੈ ਜਾਓ, ਬਾਅਦ ਚ ਸੀਜ਼ਨ ਤੇ ਨਹੀਂ ਮਿਲਦੇ ਹੁੰਦੇ। ਸੀਜ਼ਨ ਦੇ ਵਿੱਚ ਟਾਈਮ ਲੱਗ ਜਾਂਦਾ, ਫਿਰ ਉਹ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਲੱਗ ਜਾਂਦਾ। ਆਹ 11 ਆ, ਇਹ 11 ਤੋਂ 13 ਆ। ਇਹ ਫੋਲਡਿੰਗ ਆ। ਇਹ ਆਪਣਾ 55 ਹਾਰਸ ਪਾਵਰ ਦਾ ਟਰੈਕਟਰ ਆਰਾਮ ਨਾਲ ਖਿੱਚ ਲੈਂਦਾ ਇਹ। 1 ਇੰਚ ਟਾਈਮ ਮੋਟੀ ਆ ਇਹਨਾਂ ਦੀ, ਹੈਵੀ ਡਿਊਟੀ ਆ ਪੂਰੇ। ਆ 3.5 ਕੁਇੰਟਲ ਦੇ ਆ।
ਜਿੱਦਾਂ ਆਪਾਂ ਇਹਨੂੰ ਛੱਡ ਦਿੰਦੇ,
ਆ ਕਿੰਨੇ ਕਿੰਨੇ 11 ਆ?
ਇਹ 11
ਮੋੜ ਤੇ ਕਰਦੇ ਤਾਂ ਨਹੀਂ ਇਹ।
ਕਿੰਨੇ ਦੇ ਆ ਇਹ?
ਇਹ ਹੈਗੇ ਆ 50,000 ਦੇ।
ਉੱਤੇ ਦੂਆ ਨਹੀਂ ਚਾਚਾ ਨਟ ਦੂਏ ਨਹੀਂ ਵਰਤਦੇ ਨਾ।
ਇਹ ਜੋੜ ਵਧੀਆ ਚੱਲੂਗੇ ਜਾਂ ਟਰੈਕਟਰ ਨੂੰ।
ਆਰਾਮ ਨਾਲ, ਮੈਨੂੰ ਤਾਂ ਕੋਈ ਕੰਪਲੇਂਟ ਨਹੀਂ ਆਈ ਹਜੇ ਤੱਕ, ਮੈਨੂੰ 3 ਸਾਲ ਹੋ ਗਏ ਸੇਲ ਕਰਦੇ ਨੂੰ।
ਜਿੱਦਾਂ ਆਪਾਂ ਇਹ ਛੱਡ ਦਿੰਦੇ, ਮੋੜ ਤੇ ਕਰਦੇ ਤਾਂ ਨਹੀਂ?
ਨਹੀਂ, ਡੂੰਘੇ ਜਾਣਗੇ, ਡੂੰਘੇ ਜਾਣਗੇ।
ਐ ਪ੍ਰੋਪਰ ਚੱਲੂ।
ਇੱਕ ਆਉਂਦੀ ਸੀ ਪੌਣੀ ਇੰਚੀ ਟਾਈਮ, ਪੌਣੀ ਇੰਚੀ, ਇੰਨੀ ਇੰਨੀ ਪਤਲੀ, ਉਹ ਮੈਂ ਮੰਗਾਉਣਾ ਹੀ ਛੱਡ ਦਿੱਤੇ। ਉਹ ਮੇਰੇ ਕੋਲ ਗਲਤੀ ਨਾਲ ਇੱਕ ਵਾਰੀ ਬਾਹਰ ਭੇਜ ਹੋ ਗਏ। ਫਿਰ ਹੁਣ ਅਸੀਂ ਏਰੀਏ ਦੇ ਅਕੋਰਡਿੰਗ, ਜਿਹੜੇ ਆਪਣੇ ਏਰੀਏ ਵਿੱਚ ਚੱਲਦੇ ਆ, ਮਤਲਬ ਇੱਥੇ ਲੈ ਕੇ ਗਏ
ਆਹ ਵਾਲੇ ਆਪਣੇ ਏਰੀਆ ਚੱਲਦੇ ਕਿਤੇ ਇੱਥੇ?
ਧੁਲੇਤੇ ਚੱਲਦੇ ਆ, ਸਾਡੇ ਪਿੰਡ ਚੱਲਦੇ ਆ, ਇੱਧਰ ਕੋਟ ਗਰੇਵਾਲ ਚੱਲਦੇ ਆ, ਫਿਰ ਇੱਧਰ ਫਲਪੋਤੇ ਲੈ ਕੇ ਗਏ ਆ, ਲੈ ਕੇ ਗਏ ਆ, 15 15 ਫਲ ਲੈ ਕੇ ਗਏ ਆ। ਆਪਣੇ ਇੱਧਰ ਰਾਹੋਂ ਚੱਲਦੇ ਆ।
ਇੱਕ ਵਾਰ ਮੈਂ ਚੱਲਦੇ ਦੇਖ ਕੇ ਫਿਰ।
ਇਹਨਾਂ ਦੀ ਪਤਾ ਕੀ ਆ, ਇਹਨਾਂ ਦੀ ਰਿਪੇਅਰ ਨਹੀਂ ਆਉਂਦੀ ਹੈਗੀ। ਇਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਸਿਰਫ ਇੱਕ ਨਟ ਟੁੱਟਦੇ ਹੁੰਦੇ ਆ ਹਵਾਨ ਜਿੱਦਾਂ ਜ਼ੋਰ ਲੱਗ ਗਿਆ ਨਾ, ਬਾਕੀ ਨਹੀਂ। ਸਪਰਿੰਗਾਂ ਨਾਲੋਂ ਬੈਟਰ ਆ।
ਨਾੜੇ ਦੀ ਸਿੱਧੇ ਹੀ ਟੁੱਟ ਜਾਣੇ ਘਰ ਦੇ।
ਨਾ ਨਹੀਂ, ਆਰਾਮ ਨਾਲ। ਜੇ ਕਿਤੇ ਜੜ ਜੁੜ ਫਸ ਜਾਣ ਫੇਰ?
ਨਾਟ ਦੂਏ ਪਾ ਦੇ ਤੂੰ ਇੱਥੇ, ਇਹ ਕਿਤੇ ਪਤਲੇ ਨਹੀਂ।
ਨਹੀਂ ਨਹੀਂ, ਉਹ ਤਾਂ ਟੁੱਟਣਾ ਹੀ ਆ, ਉਹ ਟੁੱਟਣੇ ਚਾਹੀਦੇ ਵੀ ਆ।
ਟੁੱਟਣੇ ਤੱਪਣਾ ਵੀ ਚਲਾਉਣੇ ਆ, ਜੇ ਨਹੀਂ ਲਾਉਣੀ ਕੀਤੀ ਆਪਾਂ ਤੱਪਣਾ ਧੱਕੀ ਜਾਂਦੇ ਆ।
ਜੇ ਨਾ ਟੁੱਟਣ ਫਿਰ ਫਿਰ ਤਾਂ ਟੈਂਪਿੰਗ ਹੀ ਹੋ ਜੂ ਜੇ ਨਾ ਟੁੱਟਣ।
ਜੇ ਉਹ ਬਦਲਣਾ ਕਹਿੰਦਾ ਵੀ ਉਹਨਾਂ ਨੂੰ ਕਾਂਡੂ ਬਣਾਏ।
ਪਾ ਲਓ ਫਿਰ। ਗੱਬੇ ਪਵਾ ਦੇ।
ਆਹ ਟਰੈਕਟਰ ਕੱਢਣਾ ਪੈਣਾ ਵਾ।
ਜਿਹਦੇ ਮਗਰ ਮਰਜ਼ੀ ਉਹ ਹਾਲੈਂਡ ਦਾ ਚੱਕੇ ਲਊਗਾ ਉਹ ਉੱਚੀ।
ਜਿਹਦੇ ਮਗਰ ਮਰਜ਼ੀ ਪਾ ਦੇ। ਆਹ ਹਿੱਸਾ ਲੱਗਾ ਹੈ, ਬਾਕੀ ਹਿੱਸਾ ਲੱਗ ਲੈ ਜਾਓ।
ਉਹ ਸਾਨੂੰ ਟਰੈਕਟਰ ਉੱਪਰ ਰੱਖ ਲੈ ਜਾਣਾ।
ਹਾਂ, ਚੱਕ ਕੇ ਲੈ ਕੇ ਜਾਣਾ ਪੈਣਾ ਨਾ ਤੁਹਾਨੂੰ। ਫਿਰ ਉੱਥੇ ਜਾ ਕੇ ਫਿੱਟ ਕਰ ਲਿਓ, ਜਿੱਥੇ ਉੱਧਰ ਲੈ ਚੱਲੋ, ਉੱਧਰ ਦੇਖ ਲੈਂਦੇ ਆ। ਉੱਧਰ ਕਰ ਲਓ, ਉੱਧਰ ਫਿੱਟ ਕਰਾ ਲੈਂਦੇ ਆ। ਟਰੈਕਟਰ ਨਵਾਂ ਲਿਆ ਨਾ ਤੁਸੀਂ ਮੈਨੂੰ ਲੱਗਦਾ।
56 20 ਆ।
ਇਹ ਮੈਂ ਵੱਲ ਲਿਆ। ਹੁਣ ਬਾਹਰ ਕੱਢਣਾ।
ਮੈਂ ਕੱਢਾਂ?
ਨਾ। ਚੱਲ ਪਰੇ ਹੋ, ਇੱਧਰ ਨੂੰ ਆ, ਇੱਥੇ ਬੈਠ। ਇੰਨਾ ਕੰਮ ਚੋਰ ਆ ਨਾ, ਇੰਨਾ ਜ਼ਿਆਦਾ ਤੂੰ ਗੁਰਸੇਵਕ, ਤੂੰ ਇੰਨਾ ਜ਼ਿਆਦਾ ਕੰਮ ਚੋਰ ਆ ਸੱਚੀ ਬਹੁਤ। ਮੈਂ ਛੁੱਟੀ ਤੇਰੀ ਪਤਾ ਕਾਹਤੇ ਕਰਾਈ ਆ? ਕੰਮ ਕਰਾਉਣ ਲਈ। ਕੱਪੜੇ ਕੁਪੜੇ ਤਾਂ ਬਹਾਨਾ ਸੀ ਬਸ। ਆ ਹੈਗੇ ਆ ਪੁਲਾਓ। ਉਹ ਹੌਲੀ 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 ਆ ਚੱਕ ਲਓ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸ ਦੇਣਾ, ਮੈਂ ਕਰ ਦੇਣਾ, ਮੇਰੇ ਤੋਂ ਜ਼ਿਆਦਾ ਫਿਕਰ ਆ।
ਉਹ ਆ ਲਾ ਕੇ ਹਿੱਸਾ ਲਾ ਕੇ ਲੈ ਜਾਂਦੇ ਜਗ੍ਹਾ ਤੇ।
ਆਂਟੀ ਰਾਤ ਕੋਈ ਲੈ ਕੇ ਗਿਆ, ਹਲੇ ਤੱਕ ਮੋੜ ਕੇ ਨਹੀਂ ਗਿਆ।
ਕੌਣ ਲੈ ਗਿਆ?
ਉਹ ਫਗਵਾੜੇ ਵਾਲਾ।
ਇੱਦਾਂ ਸ਼ੁਰੂ ਕਰਨਾ, ਥੋੜਾ ਜਿਹਾ ਦਸਤਰ ਦੁਸਤਰ ਬਣਾਉਣਾ ਆ।
ਕੋਈ ਨਹੀਂ, ਸੱਦਿਓ ਸਾਨੂੰ ਫਿਰ ਅਸੀਂ ਆਵਾਂਗੇ।
ਹਾਂਜੀ।
ਜਦ ਇੱਧਰ ਸ਼ੁਰੂ ਕਰੀਏ, ਸੱਦਿਓ ਸਾਨੂੰ, ਫਿਰ ਅਸੀਂ ਆਵਾਂਗੇ।
ਚਾਹ ਪੀਣ।
ਤੇ ਚਲੋ।
ਹਾਏ ਹਾਏ, ਜਾਂ ਮੈਂ ਬੋਲੇ ਨਾ।
ਵੀਡੀਓ ਫੁੱਲ ਹੋ ਗਈ ਵੀਡੀਓ ਦੀ। ਉਹ ਹੋ ਗਈ ਸਪੇਸ ਫੁੱਲ। ਸਪੇਸ ਹੈ ਨਹੀਂ ਬੱਚੇ ਦੇ।
ਬਾਅਦ ਪਾ ਦਿੰਦੇ।
ਹੂੰ।
ਵੀਡੀਓ ਫੁੱਲ ਹੋਈ ਆ।
ਨਹੀਂ, ਸਹੀ ਆ।
ਬਣਦੀ ਨਹੀਂ ਆ, ਦੇਖਿਓ। ਦੇਖਿਓ ਸਹੀ। ਦੇਖਿਓ।
ਮੰਮੀ ਨੂੰ ਫੇਰ ਕਹਿ ਦੋ।
ਸਟੋਰੀ ਫੁੱਲ ਹੋ ਗਈ ਹੈ। ਸਟੋਰੀ ਫੁੱਲ ਹੋਈ ਆ।
ਖਾਣ ਹੁਣ ਮੈਂ ਬੋਲਾਂ ਤੈਨੂੰ ਖਾਣ ਕੁੱਤਾ।
ਮੈਨੂੰ ਪਤਾ ਹੀ ਤੁਸੀਂ ਇਹੀ ਕਹਿਣਾ।
ਇਹੀ ਕਹਿਣਾ ਹੈ, ਤੈਨੂੰ ਪਤਾ ਸੀ।
ਸਾਰੇ ਖਾ।
ਚਲੋ ਜੀ, ਇਹ ਹੈਗੀਆਂ ਤਵੀਆਂ ਸਾਡੀਆਂ 10 ਤੇ ਇਹ ਹੈਗੇ ਆ ਸਾਧੂ ਸੰਗਰੀਆਂ ਵਾਲਿਆਂ ਦੇ ਪੁਲਾਓ। ਇਹਨਾਂ ਨੇ ਆਰਡਰ ਕੀਤਾ ਸੀ ਕਿਉਂਕਿ ਮੈਂ ਸਮਾਨ ਉਹਨਾਂ ਤੋਂ ਮੰਗਾਉਂਦੀ ਰਹਿੰਦੀ ਹਾਂ, ਸਾਧੂ ਵਾਲਿਆਂ ਤੋਂ ਆਉਂਦਾ ਹੀ ਰਹਿੰਦਾ ਹੈ ਆਪਣੇ, ਹੈ ਨਾ। ਸੋ ਇਹਨਾਂ ਨੇ ਆਰਡਰ ਕੀਤਾ ਸੀਗਾ ਹੈਵੀ ਦੇ ਵਿੱਚ। ਤੇ ਆਹ ਸੀਗੀਆਂ ਸਾਡੀਆਂ ਹੈਰੋ ਤੇ ਆਹ ਸਾਡਾ ਬਾਂਦਰ ਲੱਡੂ।